ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਬਹੁਤ ਸੌਖਾ ਤਰੀਕਾ ਤੇ ਸਰਲ ਢੰਗ ਦੇ ਨਾਲ ਘਰੇ 25 ਦਿਨਾਂ ਦੇ ਵਿੱਚ ਪਸ਼ੂ ਨੂੰ ਘਰੇ ਚੈੱਕ ਕਰੋ ਗੱਭਣ ਆ ਕਿ ਨਹੀਂ। ਆ ਦੇਖੋ, ਤੇਲ ਲੈ ਲੈਣਾ ਆਪਾਂ 5-7 ਚਮਚੇ, ਜਿੱਥੇ ਪਸ਼ੂ ਨੇ ਪਿਸ਼ਾਬ ਕੀਤਾ ਹੋਵੇ, ਪਹਿਲਾਂ ਹੋਵੇ, ਉਹਦੇ ਵਿੱਚ ਪਾ ਦਿਓ ਥੋੜ੍ਹਾ ਜਿਹਾ, ਜਿਵੇਂ ਆਪਾਂ ਇਹ ਧਾਰ ਜਿਹੀ ਬੰਨ੍ਹ ਕੇ ਪਾ ਦਿੰਦੇ ਹਾਂ। ਜੇ ਤਾਂ ਤੇਲ ਆ ਜਿਹੜਾ ਉਹ ਉਵੇਂ ਹੀ ਖੜ੍ਹ ਗਿਆ ਉੱਥੇ ਹੀ, ਪਤਾਸੇ ਵਾਂਗੂ ਬਣ ਗਿਆ, ਨਹੀਂ ਖਿੰਡਿਆ, ਤਾਂ 100% ਸਮਝ ਲਓ ਤੁਸੀਂ 20 ਤੋਂ ਲੈ ਕੇ 25, 27 ਜਿਹੜੇ ਮਰਜ਼ੀ ਦਿਨਾਂ ਦੇ ਵਿੱਚ ਤੁਹਾਡਾ ਜਿਹੜਾ ਪਸ਼ੂ ਆ ਉਹ ਗੱਭਣ ਆ। ਆਹ ਫਿਰ ਦੇਖੋ ਧਿਆਨ ਨਾਲ, ਇਹ ਆਹ ਲਓ ਜੀ, ਆਹ ਪਾਤਾ, ਆਹ ਲਓ ਜੀ, ਆਹ ਖਿੰਡ ਗਿਆ, ਇਹ ਗੱਭਣ ਹੈ ਨਹੀਂ। ਫੇਰ ਪਾ ਕੇ ਦਿਖਾਉਂਦੇ ਹਾਂ ਤੁਹਾਨੂੰ। ਆਹ ਦੇਖੋ, ਆਹ ਤੇਲ ਆ ਜਿਹੜਾ ਉਹ ਫੇਰ ਖਿੰਡ ਗਿਆ। ਇਸ ਕਰਕੇ ਇਹ ਕੀ ਕਹਿੰਦੇ ਹੁੰਦੇ ਆਪਾਂ ਵੀ ਫੰਡਰ ਆ, ਖਾਲੀ ਆ ਇਹ, ਠੀਕ ਹੈ ਨਾ। ਤੇ ਇਹ ਸਭ ਤੋਂ ਵਧੀਆ ਸੌਖਾ ਢੰਗ ਆ, ਪੈਸੇ ਬਚ ਸਕਦੇ ਆ ਜ਼ਿਮੀਂਦਾਰ ਦੇ, ਵਰਤਾਇਆ ਵਾ ਲੋਕਾਂ ਦਾ ਪਰਖਿਆ ਵਾ ਤਰੀਕਾ। ਹੁਣ ਦੇਖੋ, ਹੋਰ ਇੱਕ ਚੀਜ਼ ਹੋਰ ਦਿਖਾਉਂਦੇ ਹਾਂ ਤੁਹਾਨੂੰ ਦੁਬਾਰਾ। ਦੇਖੋ, ਆਹ ਲਓ ਜੀ, ਆਹ ਹੋ ਗਿਆ ਇਕੱਠਾ, ਬਣ ਗਿਆ ਨਾ ਪਤਾਸਾ ਬੋਹੜ ਦੇ ਦੁੱਧ ਵਾਂਗੂ। 100% ਰੈੱਡ ਤੇ ਲਕੀਰ ਆ ਇਹ। ਇਹ ਪਸ਼ੂ ਜਿਹੜਾ ਇਹ ਗੱਭਣ ਆ। ਆਹੀ ਨਿਸ਼ਾਨੀਆਂ ਬਸ, ਸੌਖੀਆਂ ਜਿਹੀਆਂ ਨਿਸ਼ਾਨੀਆਂ, ਕੋਈ ਬਾਹਲਾ ਵੱਡਾ ਮੰਤਰ ਨਹੀਂ ਪੜ੍ਹਨੇ। ਤੇਲ ਲੈਣਾ, ਬਾਥਰੂਮ ਕੀਤਾ ਵਾ ਜਿੱਥੇ ਜਿਹੜੇ ਪਸ਼ੂ ਨੂੰ, ਚੱਕ ਕੇ ਤੇਲ ਪਾ ਦਿਓ। ਆਹ ਲਓ ਜੀ, ਇੱਕ ਹੋਰ ਦੇਖ ਲਓ, ਆਹ ਵੀ ਸਿਰਾ ਹੀ ਆ, ਇਹ ਵੀ ਚਟਾਨ ਵਾਂਗੂ ਹੀ ਆ, ਨਿਸ਼ਚਿੰਤ ਹੋ ਜਾਓ। ਬਹੁਤ ਛੋਟੇ ਛੋਟੇ ਜਿਹੜੇ ਇਹ ਘਰੇਲੂ ਨੁਸਖੇ ਹੁੰਦੇ ਸੀ ਨਾ, ਇਹ ਸਾਡੇ ਵੱਡਿਆਂ ਵਡੇਰਿਆਂ ਦੇ ਬਹੁਤ ਕਾਰਗਰ ਹੁੰਦੇ ਸੀ, ਪਰ ਹੁਣ ਅਸੀਂ ਭੁੱਲ ਗਏ। ਆਹ ਲਓ, ਇੱਕ ਹੋਰ ਦਿਖਾਉਂਦੇ ਹਾਂ ਤੁਹਾਨੂੰ ਤੁਹਾਡੇ ਸਾਹਮਣੇ। ਆਹ ਪਾਤਾ ਤੇਲ ਕੌਲੀ ਨਾਲ, ਚੱਕ, ਖਿੰਡ ਗਿਆ। ਇਹ ਵੀ ਨਖਿੱਧੀ ਹੈ, ਨਿੱਲੀ ਹੈ ਕੰਮ ਜੀ। ਆਹ ਫੇਰ ਪਾਤਾ ਤੇਲ ਥੋੜ੍ਹਾ ਜਿਹਾ ਹੋਰ। ਇਸ ਕਰਕੇ ਵਾਰੀ ਵਾਰੀ ਜਿੰਨੇ ਪਸ਼ੂ ਖੜ੍ਹੇ ਆ 8-10 ਬਾਈ ਦੇ ਕੋਲੇ, ਚੰਗਾ ਵਧੀਆ ਕਾਰੋਬਾਰ ਆ, ਬਹੁਤ ਸੋਹਣਾ ਕੰਮ ਕਰਦਾ, ਪਰ ਇਹਦਾ ਫਾਰਮੂਲਾ ਬੜਾ ਕਾਰਗਰ ਲੱਗਿਆ। ਇਹਦਾ ਇਹ ਪੂਰਾ ਪਰਖਿਆ ਵਾ, ਸਟੀਕ ਆ, ਪੂਰੀ ਐਕੂਰੇਸੀ ਆ 100% ਇਹਦੀ। ਇਹਨੂੰ ਵਰਤ ਕੇ ਜ਼ਰੂਰ ਦੇਖਿਓ। ਬਾਕੀ ਇਹਦੇ ਵਿੱਚ ਕਿਹੜਾ ਕੋਈ ਨੁਕਸਾਨ ਆ? ਇੱਕ ਤਾਂ ਹੋਵੇ ਆਪਾਂ ਦਵਾਈ ਦੇ ਤੀ, ਕੋਈ ਅੰਦਰ ਹੱਥ ਪਾਇਆ, ਇਨਫੈਕਸ਼ਨ ਹੋ ਜੂ। ਆਹ ਲਓ ਜੀ, ਇੱਕ ਹੋਰ ਉਹਦੀ ਮੱਝ ਦਾ ਪਿਸ਼ਾਬ ਆ, ਆਹ ਪਾਤਾ ਉਹਨੇ, ਇਹ ਵੀ ਪੱਥਰ ਤੇ ਲਕੀਰ ਆ। ਪਾਸ ਆ ਮਿੱਤਰੋ, ਜਾਓ, ਗਰੰਟੀ ਆ। ਪਰ ਵੀਡੀਓ ਉਹਦੇ ਕਹਿਣੇ ਕੋਈ ਲੰਬ ਉਠਾ ਦਿਓ ਸ਼ੇਅਰ ਕਰਨ ਵਾਲੀ। ਇਹਦੇ ਵਿੱਚ ਸਾਡੇ ਸਾਰੇ ਹੀ ਭਾਈਚਾਰੇ ਦਾ, ਕਿਸਾਨੀ ਭਾਈਚਾਰੇ ਦਾ ਪੂਰਾ ਹੀ ਫਾਇਦਾ। ਲਓ ਜੀ, ਆਹ ਫੇਰ ਬਣ ਗਿਆ ਪਤਾਸੇ ਵਾਂਗੂ, ਹੋ ਗਿਆ ਨਾ ਇਕੱਠਾ। ਇਸ ਕਰਕੇ ਇੰਨੀਆਂ ਸੌਖੀਆਂ ਤੇ ਸਰਲ ਵੀਡੀਓ ਨੂੰ ਕਿਰਪਾ ਕਰਕੇ ਮਿੰਟੋ ਮਿੰਟ ਹੀ ਹਨੇਰੀ ਵਾਂਗੂ ਉਡਾ ਦਿਆ ਕਰੋ, ਤਾਂ ਕਿ ਕਿਸੇ ਨਾ ਕਿਸੇ ਦਾ ਫਾਇਦਾ ਹੋ ਜਾਏ, ਠੀਕ ਹੈ ਨਾ। ਆਹ ਲਓ ਜੀ, ਇਹ ਸਾਰੀਆਂ ਚੀਜ਼ਾਂ ਸਾਡੇ ਪੁਰਾਣੇ ਸੱਭਿਆਚਾਰ ਨਾਲ ਜੁੜੀਆਂ ਹੋਈਆਂ ਸੀ, ਪਰ ਹੁਣ ਅਸੀਂ ਭੁੱਲ ਗਏ। ਅਸੀਂ ਤਾਂ ਕਹਿੰਦੇ ਸੱਦੋ ਜੀ ਡਾਕਟਰ, ਫੜਾਓ ਜੀ ਪੈਸੇ, ਠੀਕ ਆ। ਡਾਕਟਰ ਸਾਹਿਬ ਪਾ ਕੇ ਹੱਥ ਕਹਿੰਦੇ ਆ ਠੀਕ ਆ ਜੀ। ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਅੱਜ ਕੱਲ੍ਹ ਇਹਨਾਂ ਬਿਨਾਂ ਗੱਡੀ ਨਹੀਂ ਚੱਲਦੀ, ਪਰ ਆਹ ਜਿਹੜੇ ਸੌਖੇ ਤਰੀਕੇ ਨਾਲ ਹਿੰਗ ਲੱਗੇ ਨਾ ਫਟਕੜੀ, ਰੰਗ ਚੋਖਾ, ਇਹ ਜਿਹੇ ਵਰਤ ਕੇ ਦੇਖਿਆ ਕਰੋ। ਵੀਡੀਓ ਵਧੀਆ ਲੱਗੀ।